ਸਿਮਰਨ ਸਿੰਘ ਮਾਨ ਤੇ ਖਹਿਰਾ ਜੀ ਨੂੰ ਕਿਵੇਂ ਦੇਖਦੇ ਹੋ ਜੀ?
ਢੀਂਡਸਿਆਂ ਦਾ ਗੜ੍ਹ ਆ, ਤਾਂ ਹੁਣ ਤੱਕ ਢੀਂਡਸਾ ਪਰਿਵਾਰ ਚੁੱਪ ਆ, ਕਿੰਨਾ ਕੁ ਫਰਕ ਲੱਗਦਾ, ਕਿੰਨਾ ਕੁ ਨੁਕਸਾਨ ਕਰ ਸਕਦੇ ਨੇ? ਕਿਉਂਕਿ ਅਗਰ ਉਹ ਤੁਹਾਨੂੰ ਸਮਰਥਨ ਨਹੀਂ ਦੇਣਗੇ ਤਾਂ ਕਿਸੇ ਹੋਰ ਨੂੰ ਦੇਣਗੇ, ਵੋਟਰ ਤਾਂ ਕਿਤੇ ਨਾ ਕਿਤੇ ਵੋਟ ਪਾਉਣਗੇ।
ਚਲੋ ਹੋਰ ਨੂੰ ਕਿਉਂ ਦੇਣਗੇ, ਸਾਨੂੰ ਹੀ ਦੇਣਗੇ। ਤਾਂ ਹੋਰ ਦੱਸੋ ਜੀ।
ਤੇ ਸਿਮਰਨ ਸਿੰਘ ਮਾਨ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ? ਤੇ ਖਹਿਰਾ ਸਾਹਿਬ ਜਿਹੜੇ, ਜੇ ਆਪਾਂ ਪੰਥਕ ਵੋਟ ਦੀ ਗੱਲ ਕਰ ਰਹੇ ਹਾਂ, ਉਹ ਉਸੀ ਆਈਡੀਓਲੋਜੀ ਤੇ ਕੰਮ ਕਰਦੇ ਨੇ,
ਖਹਿਰਾ ਖਹਿਰਾ ਸਾਹਿਬ ਪੰਥਕ ਨੇ? ਜਿਹੜੇ ਜਿਹੜੇ ਪਲੇਟਫਾਰਮ, ਕਹਿਣ ਨੂੰ ਕੀ ਹੈ ਜੀ, ਕਹਿਣ ਨੂੰ ਤਾਂ ਵੋਟਾਂ ਲੈਣ ਨੂੰ ਹਰੇਕ ਹੀ ਕਹੀ ਜਾਊਗਾ।
ਕਹਿੰਦੇ ਨੇ ਜੀ।
ਜਿਹੜੇ ਪਲੇਟਫਾਰਮ ਤੋਂ ਉਹ ਚੋਣ ਲੜ ਰਹੇ ਨੇ, ਉਹਨੇ ਪੰਥ ਦਾ ਕੋਈ ਭਲਾ ਕੀਤਾ ਅੱਜ ਤੱਕ? ਕਾਂਗਰਸ ਪਾਰਟੀ ਨੇ ਬਲੂ ਸਟਾਰ ਆਪਰੇਸ਼ਨ, ਦਿੱਲੀ ਦੇ ਦੰਗੇ, ਪੰਜਾਬ ਦੇ ਪਾਣੀਆਂ ਦੀ ਸਾਰੀ ਕਹਾਣੀ, ਪਾਣੀ ਲੁੱਟਿਆ ਪੰਜਾਬ ਦਾ, ਕੀ ਦੇਣ ਕੀ ਹੈ ਕਾਂਗਰਸ ਦੀ? ਪੰਜੇ ਦੇ ਨਿਸ਼ਾਨ ਤੇ ਵੋਟਾਂ ਮੰਗ ਰਹੇ ਨੇ ਨਾ। ਸੱਥਾਂ 'ਚ ਆ ਕੇ ਤਾਂ ਗੱਲਾਂ ਤਾਂ ਕਰਦੇ ਨੇ ਕਿਉਂਕਿ ਵੋਟਾਂ ਲੈਣੀਆਂ ਨੇ। ਉਹਨਾਂ ਦੀ ਪਾਰਟੀ ਦੀ ਨੀਤੀ ਕੀ ਹੈ, ਉਹ ਸਾਰਿਆਂ ਦੇ ਸਾਹਮਣੇ ਆ। ਸੋ ਇਸ ਕਰਕੇ ਪੰਥਕ ਵਾਲੀ ਕੋਈ ਗੱਲ ਨਹੀਂ ਹੈ।
ਸਿਮਰਨ ਸਿੰਘ ਮਾਨ ਨੂੰ ਕਿਸ ਤਰ੍ਹਾਂ ਦੇਖਦੇ ਜੀ? ਪਹਿਲਾਂ ਐਮਪੀ ਜਿੱਤ ਗਏ ਜੀ ਉਹ।
ਦੇਖੋ, ਸਾਡੇ ਬਜ਼ੁਰਗ ਨੇ, ਮੈਂ ਕੋਈ ਚੰਗੀ ਮਾੜੀ ਗੱਲ ਨਹੀਂ ਉਹਨਾਂ ਬਾਰੇ ਕਹਿਣੀ ਚਾਹੁੰਦਾ, ਪਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਕਿ ਮੈਂ ਅਸੀਂ ਉਹਨਾਂ ਦੀ ਨੀਤੀ ਨਾਲ ਸਹਿਮਤ ਨਹੀਂ ਹਾਂ। ਦੇਸ਼ ਆ ਜਿਹੜਾ, ਉਹ ਸਾਡਾ ਦੇਸ਼ ਆ। ਸਿੱਖ ਕੌਮ ਨੇ, ਪੰਜਾਬੀਆਂ ਨੇ ਇਸ ਦੇਸ਼ ਲਈ ਬਹੁਤ ਵੱਡੀਆਂ ਕੁਰਬਾਨੀਆਂ ਔਰ ਸ਼ਹਾਦਤਾਂ ਦਿੱਤੀਆਂ। ਸੋ ਦੇਸ਼ ਵਿਰੋਧੀ ਗੱਲ ਨਹੀਂ ਕੋਈ ਕਰਨੀ ਚਾਹੀਦੀ, ਬਾਕੀ ਆਪਦੀ ਲੜਾਈ ਲੜਨ। ਆਪਾਂ ਇਹ ਕਹੀਏ ਕਿ ਸ਼ਹੀਦ ਭਗਤ ਸਿੰਘ ਹੋਣੀ ਸ਼ਹੀਦ ਨਹੀਂ, ਜਾਂ ਜਿਸ ਤਰ੍ਹਾਂ ਕਿ ਕਿਸਾਨਾਂ ਦੀ ਗੱਲ ਆਈ ਹੈ, ਇਹ ਚੀਜ਼ਾਂ ਤੋਂ ਸਾਨੂੰ ਗੁਰੇਜ਼ ਕਰਨਾ ਚਾਹੀਦਾ। ਆਪਦੀ ਆਈਡੀਓਲੋਜੀ ਤੇ ਚੋਣ ਲੜੋ, ਪਰ ਦੇਸ਼ ਨੂੰ ਕਮਜ਼ੋਰ ਕਰਨ ਦੀ, ਦੇਸ਼ ਦੀ ਤੋੜਨ ਦੀ ਗੱਲ 'ਚ ਕਿਸੇ ਵੀ ਆਗੂ ਨੂੰ ਸ਼ਾਮਲ ਨਹੀਂ ਹੋਣਾ ਚਾਹੀਦਾ।
ਬੀਜੇਪੀ ਨਾਲ ਭਾਈ ਸਾਂਝ ਰਹੀ ਹੈ ਪਹਿਲਾਂ ਤੁਹਾਡੀ, ਹੁਣ ਕਿਸ ਤਰ੍ਹਾਂ ਦੇਖਦੇ ਹੋ? ਕਿਸਾਨ ਵੀ ਪ੍ਰੋਟੈਸਟ ਕਰ ਰਹੇ ਨੇ।
ਮੁੱਦਿਆਂ ਦੀ ਸਾਂਝ ਸੀ, ਮੁੱਦਿਆਂ ਤੇ ਉਹਨਾਂ ਨੇ ਸਾਡੀਆਂ ਗੱਲਾਂ ਨਹੀਂ ਮੰਨੀਆਂ ਔਰ ਮੁੱਦਿਆਂ ਤੋਂ ਜਦੋਂ ਪਿੱਛੇ ਹਟੇ ਤਾਂ ਅਸੀਂ ਉਹ ਸਾਂਝ ਨਾ ਕਰਨ ਦਾ ਫੈਸਲਾ ਲਿਆ, ਉਹ ਸਮਝੌਤਾ ਤੋੜਿਆ। ਉਹ ਉਹ ਮੁੱਦੇ ਪੰਜਾਬ ਦੇ ਸੀ ਔਰ ਪੰਥ ਦੇ ਸੀ, ਕੋਈ ਸਾਡੇ ਨਿੱਜੀ ਨਹੀਂ ਸੀ। ਅਸੀਂ ਕੋਈ ਐਮਪੀ ਦੀਆਂ ਸੀਟਾਂ ਜਾਂ ਸਾਡੀ ਕੋਈ ਵਜ਼ੀਰੀ ਦਾ ਰੌਲਾ ਨਹੀਂ ਸੀ। ਉਹ ਪੰਥ ਔਰ ਪੰਜਾਬ ਦੇ ਮੁੱਦਿਆਂ ਦੀ ਗੱਲ ਸੀ, ਜਿਹਦੇ ਤੇ ਅਸੀਂ ਮਾਣ ਕਰਦੇ ਹਾਂ ਕਿ ਅਸੀਂ ਉਹਨਾਂ ਗੱਲਾਂ ਤੇ ਅਸੀਂ ਸਮਝੌਤਾ ਤੋੜਿਆ।
ਆਮ ਆਦਮੀ ਪਾਰਟੀ ਮੀਤ ਹੇਅਰ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ? ਕਹਿੰਦੇ ਮੰਤਰੀ ਨੂੰ ਟਿਕਟ ਦਿੱਤੀ ਹੈ।
ਨਹੀਂ, ਕਾਹਦੇ ਲਈ ਵੋਟਾਂ ਪਾਉਣ ਜੀ ਉਹਨਾਂ ਨੂੰ ਲੋਕ? ਕੀਤਾ ਕੀ ਆ ਕੋਈ ਇੱਕ? ਤੁਸੀਂ ਇਹ ਸਾਰੀ ਪ੍ਰੈਸ ਖੜੀ ਆ, ਤੁਸੀਂ ਦੱਸੋ, ਸੰਗਰੂਰ ਬਰਨਾਲੇ 'ਚ ਮੁੱਖ ਮੰਤਰੀ ਸਾਹਿਬ ਦਾ ਜ਼ਿਲ੍ਹਾ ਹੋਵੇ, ਤਿੰਨ ਵਜ਼ੀਰ ਹੋਣ, ਇੱਕ ਕੰਮ ਤੁਸੀਂ ਪ੍ਰੈਸ ਵਾਲੇ ਦੱਸ ਦਿਓ ਵੀ ਉਹਨਾਂ ਨੇ ਆਹ ਕੀਤਾ ਕੰਮ, ਸਾਰੇ ਸੰਗਰੂਰ ਔਰ ਬਰਨਾਲੇ 'ਚ ਆਹ ਵੱਡਾ ਪ੍ਰੋਜੈਕਟ ਲਿਆਂਦਾ, ਕੋਈ ਵੱਡਾ ਕੰਮ ਕੀਤਾ। ਮੈਂ ਤੁਹਾਨੂੰ ਸਵਾਲ ਕਰਦਾ ਜਾਂ ਮੈਂ ਬੇਨਤੀ ਕਰਦਾ ਕਿ ਤੁਸੀਂ ਦੱਸ ਦਿਓ।
ਉਹ ਤਾਂ ਕਹਿੰਦੇ ਮੈਡੀਕਲ ਕਾਲਜ ਬਣਾ ਰਹੇ ਸੀਗੇ, ਤੁਸੀਂ ਬੰਦ ਨਹੀਂ ਦਿੱਤਾ।
ਬਾਕੀ ਸੋਲਾਂ ਬਣਾ ਤੇ ਸੋਲਾਂ ਦਾ ਐਲਾਨ ਕੀਤਾ ਸੀ, ਉਹ ਸੋਲਾਂ ਬਣਾ ਤੇ ਉਹ ਤੇ ਸੌ ਸੌ ਪਰਸੈਂਟ ਰਾਜਨੀਤੀ ਕਰ ਰਹੇ ਨੇ ਮੁੱਖ ਮੰਤਰੀ ਸਾਹਿਬ ਉਹ ਵਿਸ਼ੇ ਤੇ ਸੌ percent.
ਚਲੋ ਸੰਗਰੂਰ।
Subscribe to One India channel and never miss an update.